ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੱਤੀ ਤੋਂ ਮੰਮੇ ਤੱਕ ਗੁਰਮੁਖੀ ਪੈਂਤੀ ਸਰਵਨ ਕਰਾਂਗੇ। ਅਸੀਸ ਬਖਸ਼ਣੀ ਜੀ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿਹਨੂੰ ਲੱਗਾ ਰੰਗ ਹੈ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿਹਨੂੰ ਲੱਗਾ ਰੰਗ ਹੈ। ਦੱਦਾ ਦੇਖ ਦੇਖ ਦੁਨੀਆ ਹੁੰਦੀ ਦੰਗ ਹੈ, ਤੱਦਾ ਧਾਰ ਲਵੇ ਜਿੱਤਣਾ ਓ ਜਿੱਤ ਜਾਂਦਾ ਹੈ। ਨੰਨਾ ਨਾਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ, ਨੰਨਾ ਨਾਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ। ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖੀ ਪੱਲਾ ਸਦਾ ਆਸ ਦਾ। ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖੀ ਪੱਲਾ ਸਦਾ ਆਸ ਦਾ। ਬੱਬਾ ਬਾਣੀ ਅੰਗ ਸੰਗ ਡਰ ਕਾਸ ਦਾ, ਪੱਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ। ਮੰਮਾ ਮਿਹਨਤਾਂ ਤੇ ਸਦਾ ਹੀ ਭਰੋਸਾ ਰੱਖੀਏ, ਮੰਮਾ ਮਿਹਨਤਾਂ ਤੇ ਸਦਾ ਹੀ ਭਰੋਸਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।